ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1699 ਵਿੱਚ ਵਿਸਾਖੀ ਦੇ ਦਿਨ ਅਨੰਦਪੁਰ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਨੇ ਵੱਧਦੇ ਹੋਏ ਜ਼ੁਲਮ ਨੂੰ ਰੋਕਣ ਦੇ ਲਈ ਅਤੇ ਸੱਚ ਧਰਮ ਦੀ ਪਛਾਣ ਨੂੰ ਮਜ਼ਬੂਤ ਕਰਨ ਲਈ ਧਰਮ ਅਤੇ ਇਨਸਾਫ ਨੂੰ ਸਮਰਪਿਤ ਸੰਤ ਤੋਂ ਸਿਪਾਹੀ ਬਣਾਉਣ ਲਈ ਖਾਲਸਾ ਸਾਜਿਆ। ਉਹਨਾਂ ਨੇ ਨਾਟਕੀ ਢੰਗ ਨਾਲ ਕੁਰਬਾਨੀ ਦੇਣ ਲਈ ਸੱਦਾ ਦਿੱਤਾ, ਸਿਰਾਂ ਦੀ ਮੰਗ ਕੀਤੀ। ਜਦੋਂ ਸਿਰਾਂ ਦੀ ਮੰਗ ਕੀਤੀ ਤਾਂ ਭਾਰੀ ਇਕੱਠ ਜਿਹੜਾ ਸੀਗਾ, ਉਹਨਾਂ ਵਿੱਚ ਬਹੁਤ ਸਾਰੇ ਡਰ ਦੇ ਮਾਰੇ ਪੰਡਾਲ ਛੱਡ ਕੇ ਭੱਜ ਗਏ। ਸਿਰਫ ਪੰਜ ਸਿੱਖਾਂ ਨੇ ਪੰਜ ਪਿਆਰਿਆਂ ਦੇ ਰੂਪ ਵਿੱਚ ਆਪਣੇ ਸੀਸ ਭੇਂਟ ਕੀਤੇ। ਉਹਨਾਂ ਨੇ ਇੱਕ ਪਰਿਵਰਤਨਸ਼ੀਲ ਸਮਾਰੋਹ ਵਿੱਚ ਪਾਹੁਲ ਨੂੰ ਛਕਿਆ। ਪਾਹੁਲ ਤਿਆਰ ਕਰਨ ਦੇ ਲਈ ਇੱਕ ਖੰਡਾ ਬਾਟਾ ਤਿਆਰ ਕੀਤਾ ਜਾਂਦਾ ਹੈ। ਪਹਿਲਾਂ ਖੰਡੇ ਬਾਟੇ ਵਿੱਚ ਪਹਿਲਾਂ ਜਲ ਪਾਇਆ ਜਾਂਦਾ, ਫਿਰ ਉਸ ਵਿੱਚ ਹੌਲੀ ਹੌਲੀ ਕਰਕੇ ਪਤਾਸੇ ਪਾਏ ਜਾਂਦੇ ਹਨ ਅਤੇ ਪੰਜ ਬਾਣੀਆਂ ਦਾ ਪਾਠ ਕੀਤਾ ਜਾਂਦਾ ਹੈ। ਅਤੇ ਨਾਲੋਂ ਹੀ ਨਾਲ ਜਿਹੜਾ ਜਿੰਨੇ ਵੀ ਪੰਜ ਜਿਹੜੇ ਜਿਨ੍ਹਾਂ ਨੇ ਅੰਮ੍ਰਿਤ ਛਕਾਉਣਾ ਹੁੰਦਾ ਹੈ, ਉਹ ਖੰਡੇ ਨੂੰ ਜਿਹੜਾ ਉਹ ਬਾਟਾ ਉਹਦੇ ਵਿੱਚ ਫੇਰਦੇ ਰਹਿੰਦੇ ਹਨ ਅਤੇ ਨਾਲੋਂ ਨਾਲ ਪੰਜਾਂ ਬਾਣੀਆਂ ਦਾ ਪਾਠ ਕਰਦੇ ਹਨ। ਜਦੋਂ ਪੰਜਾਂ ਬਾਣੀਆਂ ਦਾ ਪਾਠ ਸਮਾਪਤ ਹੋ ਜਾਂਦਾ ਹੈ ਤਾਂ ਉਸ ਨੂੰ ਫਿਰ ਪਾਹੁਲ ਤਿਆਰ ਸਮਝਿਆ ਜਾਂਦਾ ਹੈ। ਫਿਰ ਉਹ ਜਿਹੜੀ ਪਾਹੁਲ ਹੈ, ਜਿੰਨੇ ਵੀ ਪਾਹੁਲ ਦੇ ਅਭਿਲਾਖੀ ਹੁੰਦੇ ਹਨ, ਉਹਨਾਂ ਨੂੰ ਛਕਾਇਆ ਜਾਂਦਾ ਹੈ। ਅਤੇ ਪਾਹੁਲ ਛਕਾਉਣ ਤੋਂ ਪਹਿਲਾਂ ਉਹਨਾਂ ਨੂੰ ਹਰੇਕ ਨੂੰ ਪੰਜ ਕਕਾਰ ਪਹਿਨਣ ਲਈ ਦਿੱਤੇ ਜਾਂਦੇ ਹਨ, ਜਿਨ੍ਹਾਂ ਵਿੱਚ ਕਛਹਿਰਾ, ਕੜਾ, ਕਿਰਪਾਨ, ਕੰਘਾ, ਕੇਸ ਢੱਕਣ ਦੇ ਲਈ ਕੇਸਕੀ ਅਤੇ ਜਿਹੜੇ ਭੁਝੰਗੀ ਸਿੰਘ ਉਹ ਦਸਤਾਰ ਸਜਾਉਂਦੇ ਹਨ ਅਤੇ ਜਿਹੜੀਆਂ ਬੀਬੀਆਂ ਹਨ ਉਹ ਜਿਹੜਾ ਕੇਸਕੀ ਦੇ ਨਾਲ ਸਿਰ ਢੱਕਦੀਆਂ ਹਨ। ਅੰਮ੍ਰਿਤ ਛਕਣ ਤੋਂ ਬਾਅਦ ਜਿਹੜੀ ਬੀਬੀ ਹੈ ਉਹਦੇ ਨਾਂ ਦੇ ਨਾਲ ਕੌਰ ਲਾਇਆ ਜਾਂਦਾ ਹੈ ਅਤੇ ਜਿਹੜਾ ਭੁਝੰਗੀ ਆਉਂਦਾ ਉਹਦੇ ਨਾਂ ਦੇ ਨਾਲ ਸਿੰਘ ਲਾਇਆ ਜਾਂਦਾ ਹੈ। ਉਹਨੂੰ ਉੱਪਰ ਸ਼ਬਦ ਜਿਹੜਾ ਸਿੰਘ ਬਖਸ਼ਿਆ ਜਾਂਦਾ ਹੈ। ਸਿੰਘ ਸ਼ਬਦ ਦਾ ਮਤਲਬ ਹੈ ਨਰ ਸਿੰਘ, ਭਾਵ ਸੱਚ ਦੇ ਗਿਆਨ ਨੂੰ ਬਿਨਾਂ ਡਰ ਤੋਂ ਪ੍ਰਗਟ ਕਰ, ਉਹਦਾ ਜਿਹੜਾ ਡਰ ਦੂਰ ਕੀਤਾ ਜਾਂਦਾ ਕਿ ਤੂੰ ਅੱਜ ਤੋਂ ਗੁਰੂ ਦਾ ਸਿੱਖ ਬਣ ਗਿਆ ਹੈਗਾ ਅਤੇ ਤੇਰੀ ਜਿਹੜੀ ਪਿਤਾ ਹੈ ਦਸਮ ਪਿਤਾ ਹੈ, ਜਿਹੜੀ ਮਾਤਾ ਸਾਹਿਬ ਦੇਵਾ ਹੈ। ਪੂਰਨ ਗੱਲ ਇਹ ਹੈ ਕਿ ਸਤਿਗੁਰਾਂ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਉਣ ਤੋਂ ਬਾਅਦ ਫਿਰ ਉਹਨਾਂ ਪੰਜਾਂ ਪਿਆਰਿਆਂ ਤੋਂ ਆਪ ਪਾਹੁਲ ਛਕੀ। ਉਸਦਾ ਕਾਰਨ ਇਹ ਸੀ ਕਿ ਜਿਹੜਾ ਸਿੱਖ ਗੁਰੂ ਉਹ ਪਰੰਪਰਾ ਨੂੰ ਤੋੜਿਆ ਜਾਵੇ, ਉਹਨਾਂ ਨੂੰ ਜਿਹੜਾ ਉਹਨਾਂ ਵਿੱਚ ਭੇਦ ਹੈ ਕਿ ਇਹ ਵੱਡਾ ਹੈ ਮੈਂ ਛੋਟਾ ਹਾਂ, ਉਹ ਮੇਰ ਤੇਰ ਵਾਲਾ ਅਤੇ ਜਿਹੜਾ ਜਾਤ ਵਰਨ ਵਿੱਚ ਕੋਈ ਵੱਡੀ ਜਾਤ ਦਾ ਕੋਈ ਛੋਟੀ ਜਾਤ ਦਾ, ਉਹ ਭੇਦਭਾਵ ਨੂੰ ਮਿਟਾਉਣ ਦੇ ਲਈ ਇਹ ਪਾਹੁਲ ਤਿਆਰ ਕੀਤੀ ਜਾਂਦੀ ਹੈ ਅਤੇ ਹਰੇਕ ਨੂੰ ਜਿਹੜਾ ਬਿਨਾਂ ਜਾਤ ਪਾਤ ਭੇਦਭਾਵ ਨੂੰ ਸਾਰਿਆਂ ਨੂੰ ਸੇਮ ਵਾਟੇ ਵਿੱਚੋਂ ਜਿਹੜੀ ਪਾਹੁਲ ਛਕਾਈ ਜਾਂਦੀ ਹੈਗੀ ਆ। ਇਸ ਤਰ੍ਹਾਂ ਇੱਕ ਨਵਾਂ ਭਾਈਚਾਰਾ ਜਿਹੜਾ ਸੱਚ ਦੇ ਆਧਾਰ 'ਤੇ ਹੁੰਦਾ ਉਹ ਪੈਦਾ ਹੁੰਦਾ ਹੈ। ਖਾਲਸੇ ਦਾ ਮਤਲਬ ਹੈ ਕਿ ਜਿਹਦੇ ਅੰਦਰ ਸੱਚ ਦਾ ਗਿਆਨ ਹੋਵੇ, ਜਿਹੜਾ ਹੁਕਮ ਵਿੱਚ ਚੱਲਦਾ ਹੋਵੇ, ਉਹਨੂੰ ਨਾਲੇ ਪੰਜ ਬਾਣੀਆਂ ਦਾ ਪਾਠ ਕਰਨ ਦੀ, ਪੰਜ ਬਾਣੀਆਂ ਸਵੇਰ ਨੂੰ ਨਿਤਨੇਮ, ਸ਼ਾਮ ਨੂੰ ਰਹਿਰਾਸ ਅਤੇ ਕੀਰਤਨ ਸੋਹਲਾ ਬਾਣੀ ਦਾ ਪਾਠ ਕਰਨ ਲਈ ਪ੍ਰੇਰਿਤ ਕੀਤਾ ਜਾਂਦਾ ਹੈ ਅਤੇ ਨਾਲ ਹੀ ਬਾਣੀ ਨੂੰ ਸਮਝਣ ਲਈ ਵੀ, ਬਾਣੀ ਦੀ ਵਿਚਾਰ ਕਰਨ ਲਈ ਵੀ ਪ੍ਰੇਰਿਤ ਕਰਨਾ ਚਾਹੀਦਾ ਹੈ। ਉਹਨੂੰ ਕਿਹਾ ਜਾਂਦਾ ਹੈ ਕਿ ਅੱਜ ਤੋਂ ਜਿਹੜਾ ਤੂੰ ਹੈਗਾ ਊਚ ਨੀਚ ਜਿਹੜੀ ਹੈਗੀ ਆ, ਜਾਤ ਵਰਨ ਹੈਗੀ ਆ, ਉਹਨੂੰ ਨਹੀਂ ਮੰਨਣਾ ਹੈ ਅਤੇ ਸਾਰਿਆਂ ਨੂੰ ਬਰਾਬਰ ਸਮਝਣਾ ਹੈ ਅਤੇ ਹਮੇਸ਼ਾ ਹੀ ਸੱਚ ਦੇ ਲਈ ਲੜਨਾ ਹੈ ਅਤੇ ਝੂਠ ਦਾ ਵਿਰੋਧ ਕਰਨਾ ਹੈ। ਅਸਲ ਵਿੱਚ ਇਹ ਮੰਗ ਕੋਈ ਸਿਰ ਲੈਣ ਦੀ ਨਹੀਂ ਸੀ, ਇਹ ਮੰਗ ਸੀ ਆਤਮ ਸਮਰਪਣ ਦੀ ਕਿ ਸੱਚ ਲਈ ਕਿੰਨੇ ਕੁ ਮਰਨ ਲਈ ਤਿਆਰ ਹੈਗੇ ਆ। ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਸਿਰ ਤਲ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੈ। ਕਿ ਜੇ ਤੁਹਾਨੂੰ ਸੱਚ ਨੂੰ ਸਮਝਣ ਦੀ ਜਾਂ ਸੱਚ ਨੂੰ ਮਿਲਣ ਦੀ ਇੱਛਾ ਹੈ ਤੇ ਆਪਣਾ ਜਿਹੜਾ ਮਨ ਹੈਗਾ ਉਹ ਗੁਰੂ ਨੂੰ ਸੌਂਪਣਾ ਪਵੇਗਾ, ਹੁਕਮ ਨੂੰ ਸੌਂਪਣਾ ਪਵੇਗਾ। ਮਨ ਵੇਚੇ ਸਤਿਗੁਰ ਕੇ ਪਾਸ ਤੇ ਸੇਵ ਕੇ ਕਾਰਜ ਰਾਸ। ਜਿਨ੍ਹਾਂ ਵਿੱਚ ਅਗਿਆਨਤਾ ਸੀ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਗੁਰੂ ਤਾਂ ਇੱਕ ਕੌਤਕ ਕਰ ਰਿਹਾ ਹੈ, ਅਤੇ ਉਹ ਉਹਨਾਂ ਨੂੰ ਲੱਗਿਆ ਕਿ ਜੇ ਸਿਰ ਮੰਗ ਰਿਹਾ ਤਾਂ ਸਿਰ ਦੇ ਦਿੱਤਾ ਤਾਂ ਪਿੱਛੇ ਬਚਣਾ ਕੀ ਹੈਗਾ। ਹੁਣ ਇੱਥੇ ਗੱਲ ਤਾਂ ਸਮਝਣ ਵਾਲੀ ਇਹ ਸੀ ਕਿ ਇੱਕ ਕੌਤਕ ਸੀਗਾ, ਜਿਹਨੂੰ ਮਰਨ ਕਬੂਲ ਹੋਊਗਾ, ਜਿਹੜਾ ਆਪਣੇ ਮਨ ਦੀ ਮਰਜ਼ੀ ਛੱਡਣਾ ਚਾਹੁੰਦਾ ਹੋਊਗਾ, ਉਹ ਹੀ ਅੱਗੇ ਆਊਗਾ। ਇਸ ਤਰ੍ਹਾਂ ਉਹਨਾਂ ਵਿੱਚੋਂ ਸਿਰਫ ਪੰਜ ਹੀ ਸਿੱਖ ਨਿਕਲੇ ਅਤੇ ਉਹਨਾਂ ਪੰਜਾਂ ਨੇ ਜਿਨ੍ਹਾਂ ਨੇ ਸਿਰ ਦੇਣਾ ਕਬੂਲ ਕੀਤਾ ਸੀ, ਸਿਰ ਨਹੀਂ ਅਸਲ ਵਿੱਚ ਮਨ ਦੇਣਾ ਕਬੂਲ ਕੀਤਾ ਸੀ, ਉਹਨਾਂ ਨੂੰ ਸਤਿਗੁਰ ਜੀ ਨੇ ਪਾਹੁਲ ਛਕਾਇਆ। ਹੁਣ ਇੱਥੇ ਗੱਲ ਆਉਂਦੀ ਹੈ ਅੰਮ੍ਰਿਤ। ਅਸਲ ਵਿੱਚ ਉਹਨੂੰ ਅੰਮ੍ਰਿਤ ਨਹੀਂ ਕਹਿੰਦੇ ਸੀ, ਪਾਹੁਲ ਕਹਿੰਦੇ ਸੀ। ਇਹ ਤਾਂ ਜ਼ਿਆਦੇ ਸਿਆਣੇ ਸਿੱਖਾਂ ਨੇ ਪਾਹੁਲ ਨੂੰ ਅੰਮ੍ਰਿਤ ਬਣਾ ਦਿੱਤਾ, ਜਦ ਕਿ ਗੁਰਬਾਣੀ ਵਿੱਚ ਆਉਂਦਾ ਹੈ, ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ। ਕਿ ਆਲਰੇਡੀ 36 ਕਹਿ ਲਓ ਜਾਂ 36 ਦਾ ਮਤਲਬ ਕਿ ਬਹੁਤ ਅੰਮ੍ਰਿਤ ਤਾਂ ਆਲਰੇਡੀ ਹੈ, ਵਿਖਿਆ ਅੰਮ੍ਰਿਤ ਏਕ ਹੈ, ਬੂਝੇ ਪੁਰਖ ਸੁਜਾਨ। ਹੁਣ ਇਹ ਤਾਂ ਬੁੱਝਣ ਵਾਲੀ ਗੱਲ ਸੀ, ਪਰ ਆਪਾਂ ਉਹਨੂੰ ਅੰਮ੍ਰਿਤ ਕਹਿ ਕੇ ਜਿਹੜਾ ਬਾਣੀ ਵਿੱਚ ਅੰਮ੍ਰਿਤ ਸੀ, ਬਾਣੀ ਵਿੱਚ ਜਿਹੜਾ ਨਾਮ ਸੀ, ਉਹਨੂੰ ਅੰਮ੍ਰਿਤ ਕਿਹਾ ਗਿਆ ਹੈ। ਉਹਦੀ ਜਿਹੜੀ ਹੈਗੀ ਆ ਪਰਿਭਾਸ਼ਾ ਹੀ ਚੇਂਜ ਕਰ ਦਿੱਤੀ। ਗੁਰਬਾਣੀ ਦਾ ਬਚਨ ਹੈ, ਖੋਜਤ ਖੋਜਤ ਅੰਮ੍ਰਿਤ ਪੀਆ, ਖਿਮਾ ਗਹੀ ਮਨ ਸਤਿਗੁਰ ਦੀਆ। ਹੁਣ ਮਨ ਸਤਿਗੁਰ ਨੂੰ ਦੇਣਾ ਤਾਂ ਅੰਮ੍ਰਿਤ ਪੀਣਾ ਸੀ। ਉਹ ਅੰਮ੍ਰਿਤ ਪੀਣ ਦੀ ਬਜਾਏ ਅਸੀਂ ਜਿਹੜਾ ਪਾਣੀ ਵਿੱਚ ਪਤਾਸੇ ਘੋਲ ਕੇ ਪੀਣ ਵਾਲਾ ਜਿਹਨੂੰ ਪਾਹੁਲ ਕਿਹਾ ਗਿਆ ਸੀ, ਅਸਲ ਵਿੱਚ ਪਾਹੁਲ ਛਕਾਈ ਸੀ ਉਹਨਾਂ ਨੂੰ ਅਤੇ ਆਪ ਵੀ ਉਹਨਾਂ ਤੋਂ ਛਕਾਏ ਸੀ। ਉਹਦਾ ਰੀਜ਼ਨ ਇੱਕੋ ਇੱਕ ਇਹ ਸੀਗਾ ਕਿ ਜਿਹੜਾ ਗੁਰੂ ਚੇਲੇ ਦਾ ਸੰਕਲਪ ਸੀਗਾ ਆਮ ਬਾਕੀ ਹੋਰ ਧਰਮਾਂ ਵਿੱਚ, ਦੂਸਰਾ ਜਾਤ ਪਾਤ ਦਾ ਸੀਗਾ, ਉਹਨੂੰ ਮਿਟਾਉਣ ਦੇ ਲਈ ਉਹ ਇਹ ਕੌਤਕ ਕੀਤਾ ਗਿਆ ਸੀ। ਅਤੇ ਫਿਰ ਨਾਲ ਉਹਨਾਂ ਦੇ ਜਿਹੜੇ ਉਹ ਜਿਹੜਾ ਬਾਹਰੀ ਚਿੰਨ੍ਹ ਵੀ ਉਹਨਾਂ ਦੇ ਨਿਯਤ ਕੀਤੇ ਗਏ।
ਤੇ ਉਹ ਜਿਹੜਾ ਹੈਗਾ ਉਹਨਾਂ ਨੂੰ ਇੱਕ ਵੱਖਰੀ ਦਿੱਖ ਦਿੱਤੀ ਗਈ। ਪਰ ਅਸਲ ਵਿੱਚ ਤਾਂ ਉਹਦੇ ਪਿੱਛੇ ਵੱਡੀ ਗੱਲ ਇਹ ਸੀ ਕਿ ਕਿਉਂਕਿ ਪਹਿਲਾਂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੋ ਚੁੱਕੀ ਹੈ, ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਦੀ, ਫਿਰ ਸਾਹਿਬਜ਼ਾਦਿਆਂ ਦੀ। ਹੁਣ ਜਿਹੜਾ ਸੱਚ ਧਰਮ ਹੈਗਾ ਉਹਨੂੰ ਦੂਸਰੇ ਜਿਹੜੇ ਹੈਗੇ ਆ ਝੂਠ ਧਰਮ ਵਾਲੇ ਉਹਨੂੰ ਦੇਖਣਾ ਨਹੀਂ ਚਾਹੁੰਦੇ ਹੈਗੇ। ਖਾਲਸਾ ਕਾਲ ਪੁਰਖ ਕੀ ਫੌਜ, ਪ੍ਰਗਟਿਓ ਪਰਮਾਤਮ ਕੋ ਮੌਜ। ਹੁਣ ਇਹ ਪਰਮਾਤਮ ਦੇ ਵਿੱਚ ਜਦੋਂ ਲਹਿਰ ਆਈ, ਜਦੋਂ ਅੰਦਰ ਸੱਚ ਪ੍ਰਗਟ ਹੋਇਆ ਸੀ, ਤਾਂ ਪਰਮੇਸ਼ਰ ਦੇ ਹੁਕਮ ਦੁਆਰਾ ਇਹ ਪ੍ਰਗਟ ਕੀਤਾ ਗਿਆ ਸੀ ਖਾਲਸਾ। ਹੁਣ ਖਾਲਸਾ ਸ਼ਬਦ ਜਿਹੜਾ ਹੈਗਾ ਪਹਿਲਾਂ ਗੁਰੂ ਗ੍ਰੰਥ ਸਾਹਿਬ ਵਿੱਚ ਆਇਆ ਹੈ। ਪਰਿਓ ਕਾਲ ਸਭੇ ਜਗ ਉੱਪਰ ਮਾਹੇ ਲਿਖੇ ਬ੍ਰਹਮ ਗਿਆਨੀ, ਕਹੋ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤੀ ਜਿਹ ਜਾਨੀ। ਸਾਰੇ ਜੱਗ ਦੇ ਜਿਹੜਾ ਸਿਰ ਉੱਪਰ ਕਾਲ ਉਹ ਮੰਡਰਾਉਂਦਾ ਹੈਗਾ, ਉਹਨਾਂ ਨੂੰ ਖਾਣ ਵਾਲਾ ਹੈ, ਕਿਉਂਕਿ ਉਹਨਾਂ ਦੇ ਅੰਦਰ ਭਰਮ ਹੈਗਾ। ਭਰਮ ਗਿਆਨੀ ਜਿਹੜੇ ਹੈਗੇ ਉਹਨਾਂ ਦੇ ਸਿਰ 'ਤੇ ਉੱਪਰ ਕਾਲ ਹੈਗਾ। ਪਰ ਜਿਹੜਾ ਖਾਲਸਾ ਹੈਗਾ, ਖਾਲਸਾ ਹੈਗਾ ਕਾਲ ਪੁਰਖ ਕੀ ਫੌਜ। ਹੁਣ ਕਾਲ ਪੁਰਖ, ਕਾਲ ਕਿਹਨੂੰ ਕਿਹਾ ਗਿਆ? ਕਾਲ ਕਲਮ ਹੁਕਮ ਹਾਥ, ਕਹੋ ਕੌਣ ਮੇਟ ਸਕੇ। ਹੁਣ ਕਾਲ ਕਲਮ ਜਿਹੜਾ ਹੁਕਮ ਨੂੰ ਕਿਹਾ ਗਿਆ ਹੈਗਾ। ਹੁਣ ਜਿਹੜੇ ਭਰਮ ਗਿਆਨੀ ਹੈ, ਜਿਨ੍ਹਾਂ ਨੂੰ ਸੱਚ ਦਾ ਗਿਆਨ ਨਹੀਂ, ਜਿਹੜਾ ਝੂਠ ਦਾ ਫੈਲਾਓ ਕਰਦੇ ਆ, ਪੱਥਰ ਦੀਆਂ ਮੂਰਤੀਆਂ ਬਣਾ ਕੇ ਲੋਕਾਂ ਨੂੰ ਭਰਮ ਵਿੱਚ ਪਾਇਆ ਹੈਗਾ, ਤੇ ਉਹਨਾਂ ਦੇ ਉਹ ਭਰਮ ਗਿਆਨੀ ਜਿਹੜਾ ਭਰਮ ਗਿਆਨ ਫੈਲਾਉਂਦੇ ਹਨ, ਜੋ ਉਹਨਾਂ ਨੇ ਪਰੰਪਰਾਵਾਂ ਚਲਾਈਆਂ ਹਨ, ਉਹਨਾਂ ਨੂੰ ਕੱਟਣ ਦੇ ਲਈ ਉਹਨਾਂ ਦਾ ਕਾਲ ਬਣਾ ਕੇ ਖਾਲਸਾ ਪ੍ਰਗਟ ਕੀਤਾ ਗਿਆ ਹੈਗਾ। ਕਹੋ ਕਬੀਰ ਜਨ ਭੈ ਖਾਲਸੇ ਪ੍ਰੇਮ ਭਗਤੀ ਜੇ ਜਾਣੀ। ਇਹ ਜਿਨ੍ਹਾਂ ਨੇ ਪ੍ਰੇਮਾ ਭਗਤੀ ਨੂੰ ਜਾਣਿਆ ਹੈਗਾ ਉਹ ਅਸਲੀ ਖਾਲਸੇ ਹੈਗੇ ਆ। ਸਾਨੂੰ ਸਮਝਣ ਦੀ ਇਹ ਲੋੜ ਹੈ, ਖਾਲਸਾ ਸ਼ਬਦ ਹੈ ਹਰੇਕ ਬੰਦਾ ਆਪਣੇ ਨਾਮ ਦੇ ਨਾਲ ਲਾ ਰਿਹਾ ਹੈਗਾ, ਪਰ ਕੀ ਉਹਨਾਂ ਨੇ ਪ੍ਰੇਮਾ ਭਗਤੀ ਨੂੰ ਜਾਣਿਆ ਹੈ? ਜੇ ਜਾਣਿਆ ਤਾਂ ਠੀਕ ਹੈ। ਜੇ ਤੋਂ ਵੱਡੇ ਗਿਆਨੀ ਤਿਨਾ ਜਾਣੀ ਤੇ ਬਖਾਨੀ ਨਹੀਂ, ਐਸਾ ਭਰਮ ਮਤ ਮਨ ਆਨੀਅਤ ਹੈ। ਵੀ ਜਿਹੜੇ ਵੱਡੇ ਵੱਡੇ ਗਿਆਨੀ ਹੋਏ ਆ ਤੇ ਜੇ ਜਾਣਦੇ ਤਾਂ ਵਖਾਣਦੇ ਹੈਗੇ ਆ, ਪਰ ਜੇ ਤੁਹਾਨੂੰ ਕਿਸੇ ਨੂੰ ਗਿਆਨ ਜਿਹੜਾ ਖਾਲਸਾ ਹੈਗਾ ਜੇ ਜਾਣੂਗਾ ਤਾਂ ਉਹ ਵਖਿਆਨ ਵੀ ਕਰੇਗਾ, ਉਹ ਛਪਾਏਗਾ ਨਹੀਂ ਹੈਗਾ। ਜਦੋਂ ਪੌਹਲ ਛਕਾਇਆ ਗਿਆ ਉਹਦੇ ਵਿੱਚ ਜ਼ਿਆਦਾਤਰ ਜਿਹੜਾ ਪੰਜਾਬ ਤੋਂ ਬਾਹਰ ਤੋਂ ਸਟੇਟਾਂ ਤੋਂ ਜਿਹੜੇ ਪਿਆਰੇ ਆ ਉਹ ਅੰਮ੍ਰਿਤ ਛਕਣ ਲਈ ਆਏ ਆ, ਜਿੱਥੇ ਗੁਰਬਾਣੀ ਦਾ ਪ੍ਰਚਾਰ ਜਾਂ ਕਹਿ ਲਓ ਕਿ ਸਿੱਖੀ ਦਾ ਪ੍ਰਚਾਰ ਜਾਂ ਸੱਚ ਦਾ ਪ੍ਰਚਾਰ, ਖਾਸ ਕਰ ਜੇ ਆਪਾਂ ਕਹੀਏ ਤਾਂ ਸਤਿਗੁਰਾਂ ਦਾ ਜਨਮ ਤਾਂ ਪੰਜਾਬ ਵਿੱਚ ਹੀ ਹੈ, ਤੇ ਬਾਕੀ ਉਹ ਫਿਰ ਦੂਸਰੇ ਪਾਸਿਓਂ ਸਿੱਖ ਕਿਵੇਂ ਆ ਗਿਆ? ਕਿਉਂਕਿ ਜਿਹੜਾ ਹੈਗਾ ਇਹ ਖਾਲਸਾ ਜਿਹੜਾ ਪ੍ਰਗਟ ਹੋਣਾ ਸੀਗਾ ਪਰਮੇਸ਼ਰ ਦੀ ਕਿਰਪਾ ਨਾਲ ਹੀ ਹੋਣਾ ਸੀ। ਇਸੇ ਕਰਕੇ ਉਹ ਵੱਖਰੀ ਵੱਖਰੀ ਸਟੇਟਾਂ ਤੋਂ ਜਿਹੜੇ ਪਿਆਰੇ ਉਹ ਪਹੁੰਚੇ ਹਨ ਤੇ ਉਹਨਾਂ ਨੂੰ ਅੰਮ੍ਰਿਤ ਛਕਾਇਆ ਗਿਆ 1699 ਨੂੰ ਵਿਸਾਖੀ ਵਾਲੇ ਦਿਨ। ਹੁਣ ਆਪਣੇ ਮੂੰਹ ਇਹ ਅੰਮ੍ਰਿਤ ਸ਼ਬਦ ਚੜ੍ਹਿਆ ਹੋਇਆ ਹੈ, ਪਰ ਇਹ ਜਿਹੜਾ ਹੈਗਾ ਅਸਲੀ ਸ਼ਬਦ ਪਾਹੁਲ ਹੈ। ਜੇ ਵਿਚਾਰ ਕਰੀਏ ਤਾਂ ਆਪਾਂ ਜਿਹੜਾ ਅੰਮ੍ਰਿਤ ਹੈਗਾ, ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮ ਗਤੀ ਮੇਰੀ। ਅੰਮ੍ਰਿਤ ਬਾਣੀ ਨੂੰ ਕਿਹਾ ਗਿਆ ਹੈਗਾ, ਜਿਹੜੀ ਬਿਨਾਂ ਕੰਨਾਂ ਤੋਂ ਸੁਣੀ ਜਾਂਦੀ ਹੈਗੀ ਹੈ, ਤੇ ਇਹਨੂੰ ਪਾਹੁਲ ਕਿਹਾ ਗਿਆ। ਇਸ ਕਰਕੇ ਇਹ ਦੋ ਸ਼ਬਦਾਂ ਦੇ ਅਰਥ ਜੇ ਆਪਾਂ ਵੱਖਰੇ ਵੱਖਰੇ ਸਮਝਾਂਗੇ ਤਾਂ ਆਪਾਂ ਗੁਰਬਾਣੀ ਨੂੰ ਸੌਖੇ ਤਰੀਕੇ ਨਾਲ ਸਮਝ ਸਕਦੇ। ਪਰ ਜਦੋਂ ਆਪਾਂ ਅਰਥ ਜਿਹੜੇ ਹੈਗੇ ਆ ਇਹ ਪਾਹੁਲ ਨੂੰ ਅੰਮ੍ਰਿਤ ਕਹਿ ਤਾ, ਫਿਰ ਜਦੋਂ ਕੋਈ ਵੀ ਬੰਦਾ ਪਾਹੁਲ ਛਕਦਾ ਹੈ ਤੇ ਉਹਨੂੰ ਲੱਗਦਾ ਉਹਨੇ ਅੰਮ੍ਰਿਤ ਪੀ ਲਿਆ ਹੈਗਾ। ਅਤੇ ਜੇ ਉਹਨੇ ਅੰਮ੍ਰਿਤ ਪੀ ਲਿਆ ਹੈਗਾ, ਜਦੋਂ ਉਹਨੂੰ ਪੰਜ ਕਕਾਰ ਪਹਿਨਾ ਦਿੱਤੇ ਆ ਅਤੇ ਉਹਦੇ ਅੱਖਾਂ 'ਚ ਛਿੱਟੇ ਮਾਰੇ ਜਾਂਦੇ ਆ, ਸਿਰ 'ਚ ਪੰਜ ਚੂਲੇ ਪਾਏ ਜਾਂਦੇ ਆ, ਅਤੇ ਫਿਰ ਉਹਨੂੰ ਦੂਸਰੇ ਅੰਮ੍ਰਿਤ ਦੀ ਤਾਂ ਲੋੜ ਹੀ ਨਹੀਂ ਰਹਿ ਗਈ, ਉਹ ਤਾਂ ਆਲਰੇਡੀ ਉਹ ਗੁਰੂ ਵਾਲਾ ਬਣ ਗਿਆ। ਅਸਲ ਵਿੱਚ ਇਹ ਜਿਹੜਾ ਸੀਗਾ, ਜਦੋਂ ਪਾਹੁਲ ਛਕਾਈ ਜਾਂਦੀ ਹੈ ਉਸ ਦਾ ਮਤਲਬ ਹੈ ਕਿ ਇਹਨੂੰ ਧਰਮ ਵਿੱਚ ਅਜੇ ਐਡਮਿਸ਼ਨ ਮਿਲਿਆ ਹੈਗਾ। ਪਰ ਆਪਾਂ ਐਡਮਿਸ਼ਨ ਨੂੰ ਹੀ ਜਿਹੜਾ ਫਾਈਨਲ ਕਰ ਦਿੱਤਾ। ਜੇ ਕੋਈ ਹੁਣ ਪ੍ਰਾਇਮਰੀ ਵਿੱਚ ਦਾਖਲ ਹੋਇਆ ਤਾਂ ਉੱਥੋਂ ਪੰਜ ਕਲਾਸਾਂ ਹੀ ਕਰ ਸਕਦਾ ਹੈਗਾ। ਇਸੇ ਤਰ੍ਹਾਂ ਜਿਹੜਾ ਪਾਹੁਲ ਛਕਾਉਣ ਦਾ ਮਤਲਬ ਸੀਗਾ ਕਿ ਉਹਨੂੰ ਜਿਹੜੀ ਚਾਰਟ ਲਾਈ ਹੈਗੀ ਆ ਕਿ ਜਿਹੜਾ ਸਵੇਰੇ ਤੂੰ ਉੱਠਣਾ ਹੈਗਾ, ਪੰਜ ਬਾਣੀਆਂ ਦਾ ਪਾਠ ਕਰਨਾ ਹੈ ਅਤੇ ਸ਼ਾਮ ਨੂੰ ਰਹਿਰਾਸ ਤੇ ਸੋਹਲੇ ਦੀ ਬਾਣੀ ਪੜ੍ਹਨੀ ਹੈ। ਉੱਥੇ ਕਮੀ ਇੱਕ ਇਹ ਦੇਖਣ ਨੂੰ ਅੱਜ ਕੱਲ੍ਹ ਆ ਰਹੀ ਹੈ ਕਿ ਇਹ ਨਹੀਂ ਕਹਿੰਦੇ ਕਿ ਬਾਣੀ ਨੂੰ ਵਿਚਾਰਨਾ ਵੀ ਹੈਗਾ। ਗੁਰਬਾਣੀ ਤਾਂ ਕਹਿ ਰਹੀ ਸਾਸ ਸਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੇ ਚਿੰਦ। ਗੁਰਬਾਣੀ ਕਹਿੰਦੀ ਹੈ ਕਿ ਜਿਹੜਾ ਹਰੇਕ ਸਾਸ ਦੇ ਨਾਲ ਜਿਹੜਾ ਹੈਗਾ ਧਿਆਨ ਸੱਚ ਵਿੱਚ ਰੱਖਣਾ ਹੈ ਕਿ ਕੋਈ ਕੰਮ ਸੱਚ ਦੇ ਵਿਰੋਧ ਵਿੱਚ ਨਾ ਹੋ ਜਾਏ। ਇਹਨੂੰ ਵਿਚਾਰਨ ਦੀ ਗੱਲ ਵੀ ਨਾਲ ਕਹਿਣੀ ਸੀਗੀ। ਪਰ ਸਾਡੇ ਵਿੱਚ ਕਮੀ ਇਹ ਆਈ ਹੈ ਕਿ ਸਾਡੇ ਕੋਲ ਜਿਹੜੇ ਅੰਮ੍ਰਿਤ ਛਕਾਉਣ ਵਾਲੇ ਹਨ, ਜਿਹੜੇ ਪਾਹੁਲ ਛਕਾਉਣ ਵਾਲੇ ਹਨ, ਉਹਨਾਂ ਨੂੰ ਖੁਦੇ ਗਿਆਨ ਨਹੀਂ ਹੈਗਾ। ਖੁਦੇ ਗਿਆਨ ਨਾ ਹੋਣ ਕਰਕੇ ਉਹ ਅਤੇ ਜਿਹੜਾ ਕੋਈ ਨਹੀਂ ਪੜ੍ਹਿਆ ਉਹਨੂੰ ਕਹਿੰਦੇ ਤੂੰ ਵਾਹਿਗੁਰੂ ਵਾਹਿਗੁਰੂ ਕਰਿਆ ਕਰ, ਸਵੇਰ ਨੂੰ ਇੱਕ ਘੰਟਾ ਜਾਪ ਕਰ ਲਿਆ ਕਰ। ਉਹ ਇੰਨੇ ਦੇ ਨਾਲ ਹੀ ਕਹਿੰਦੇ ਕਿ ਤੁਸੀਂ ਜਿਹੜੇ ਹੈਗੇ ਉਹ ਗੁਰੂ ਵਾਲੇ ਬਣ ਗਏ ਹੈਗੇ। ਅਸਲ ਵਿੱਚ ਗੁਰੂ ਵਾਲੇ ਬਣਨ ਦਾ ਮਤਲਬ ਹੈ ਤੁਹਾਨੂੰ ਗੁਰਬਾਣੀ ਦੇ ਉਪਦੇਸ਼ ਦਾ ਗਿਆਨ ਹੈ, ਤੁਹਾਨੂੰ ਆਤਮਾ ਦਾ ਗਿਆਨ ਹੈ, ਤਾਂ ਤੁਸੀਂ ਗੁਰੂ ਵਾਲੇ ਹੈ। ਗੁਰ ਕਾ ਸਿੱਖ ਗਿਆਨ ਕਾ ਸਿੱਖ ਹੁੰਦਾ ਹੈਗਾ। ਜਿਹਨੇ ਗੁਰਬਾਣੀ ਦੀ ਸਿੱਖਿਆ ਨਹੀਂ ਲਈ ਉਹ ਗੁਰ ਕਾ ਸਿੱਖ ਨਹੀਂ, ਉੱਦਾਂ ਸਿੱਖ ਹੈਗਾ। ਪੰਜਾਬੀ ਕਲਚਰ ਹੈ ਜਿਹੜਾ ਜੱਟ ਬਰਾਦਰੀ ਨੂੰ ਸੰਬੰਧ ਰੱਖਦੇ ਹੈ। ਜਦੋਂ ਕੋਈ ਬੱਚਾ ਪੈਦਾ ਹੁੰਦਾ ਉਹਦੇ ਨਾਂ ਦੇ ਨਾਲ ਸਿੰਘ ਲੱਗ ਜਾਂਦਾ ਹੈਗਾ। ਉਹਨੂੰ ਲੱਗਦਾ ਹੈ ਕਿ ਉਹ ਜੰਮਦਾ ਹੀ ਸਿੰਘ ਬਣ ਗਿਆ ਹੈਗਾ। ਅਸਲ 'ਚ ਸਿੰਘ ਸ਼ਬਦ ਜਿਹੜਾ ਹੈਗਾ ਨਰਸਿੰਘ ਅਵਤਾਰ ਹੈਗਾ ਨਾ, ਜਿਹੜਾ ਸੱਚ ਦਾ ਅਵਤਾਰ ਹੈਗਾ, ਜਿਹਨੂੰ ਸੱਚ ਦਾ ਗਿਆਨ ਆਉਂਦਾ, ਉਹਦੀ ਸਵਾਰੀ ਸ਼ੇਰ ਦੀ ਹੁੰਦੀ ਹੈ। ਸ਼ੇਰ ਵਿਵੇਕ ਹੈਗਾ। ਕਹੋ ਕਬੀਰ ਸੋ ਗੁਰ ਮੈਂ ਪਾਇਆ ਜਾ ਕਾ ਨਾਉ ਵਿਵੇਕੋ, ਕਿ ਉਹ ਗਿਆਨ ਅਸੀਂ ਪਾਇਆ ਹੈ ਜਿਹਦਾ ਨਾਮ ਵਿਵੇਕ ਹੈ। ਵਿਵੇਕ, ਜਿਹਦੇ ਕੋਲ ਵਿਵੇਕ ਬੁੱਧ ਹੈਗੀ ਉਹ ਖਾਲਸਾ ਹੈ। ਜੇ ਆਪਣੇ ਕੋਲ ਵਿਵੇਕ ਬੁੱਧ ਨਹੀਂ ਹੈ ਤਾਂ ਆਪਾਂ ਖਾਲਸੇ ਨਹੀਂ ਹਨ, ਕਿਉਂਕਿ ਜਿਹੜਾ ਖਾਲਸਾ ਹੁੰਦਾ ਹੈ jagat jot jape ਨਿਸਬਾਸਰ। ਹੁਣ ਜਾਗਤ ਜੋਤ ਕੀ ਹੈਗੀ ਹੈ? ਕਹਿੰਦੇ ਸਤਿਗੁਰ ਜਾਗਤਾ ਦਿਓ ਭੂਲੀ ਮਾਰਨੀ ਹੈ। ਉਹ ਸਵੇਰੇ ਤੜਕੇ ਉੱਠਣ ਨੂੰ ਉਹੀ ਅੰਮ੍ਰਿਤ ਵੇਲਾ ਮੰਨੀ ਜਾਂਦਾ ਹੈਗਾ। ਇਹਨੂੰ ਜਾਗਤ ਜੋਤ ਦਾ ਤਾਂ ਗਿਆਨ ਹੀ ਨਹੀਂ ਹੈਗਾ। ਕੱਪੜੇ ਪਾ ਕੇ ਨਾਲ ਖਾਲਸਾ ਲਾਈ ਜਾਂਦਾ ਹੈ। ਅਸੀਂ ਕੱਪੜੇ ਪਾਉਣ ਨੂੰ ਮਨਾਹੀ ਨਹੀਂ ਕਰਦੇ, ਬਾਣੇ ਦੀ ਅਸੀਂ ਵੀ ਇੱਜ਼ਤ ਕਰਦੇ ਹਾਂ। ਮਨ ਮੰਦਰ ਦੇ ਵਿੱਚ ਜਿਹੜਾ ਸੱਚ ਦਾ ਗਿਆਨ ਪੈਦਾ ਕਰਨਾ ਹੈਗਾ, ਹਿਰਦੇ ਦੇ ਵਿੱਚ ਸੱਚ ਪੈਦਾ ਕਰਨਾ ਹੈਗਾ। ਸੱਚ ਤਾਂ ਪੈਦਾ ਕਰ ਹੀ ਨਹੀਂ ਰਹੇ ਆਪਾਂ, ਕੰਮ ਸਾਰੇ ਸੰਸਾਰੀਆਂ ਵਾਲੇ ਕਰ ਰਹੇ ਹਾਂ, ਕੱਪੜੇ ਹੀ ਬਦਲੇ ਆ, ਭੇਖ ਹੀ ਬਦਲਿਆ ਹੈਗਾ।
ਤੇ ਭੇਖ ਬਾਰੇ ਤਾਂ ਦਸਮ ਪਿਤਾ ਇੱਦਾਂ ਵੀ ਕਹਿ ਰਹੇ, ਭੇਖ ਦਿਖਾਵੇ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ ਵਾਸ ਨਰਕ ਮੂਲੀਨ। ਇਹ ਵੀ ਉਹਨਾਂ ਨੇ ਕਿਹਾ ਹੈਗਾ। ਹੁਣ ਜੇ ਉਹ ਭੇਖ ਨੂੰ ਵੀ ਕੱਟ ਰਹੇ ਆ ਤੇ ਇਹਦਾ ਮਤਲਬ ਹੈਗਾ ਜਿਹੜਾ ਸਾਨੂੰ ਖਾਲਸਾ ਬਣਨਾ, ਖਾਲਸਾ ਹੈਗਾ ਜਿਹੜਾ ਸੱਚ ਦੀ ਰੱਖਿਆ ਕਰਨੀ ਆ, ਗਰੀਬ ਜਿਹੜਾ ਕੋਈ ਜਿਹਨੂੰ ਕੋਈ ਤੰਗ ਕਰਦਾ ਉਹਦੀ ਹੈਲਪ ਕਰਨੀ, ਸਹਾਇਤਾ ਕਰਨੀ। ਦਇਆ ਜਾਣੇ ਜੀ ਕੀ ਕੁਛ ਪੁੰਨ ਦਾਨ ਕਰੇ। ਹੁਣ ਉਹਦੀ ਦਇਆ ਜਾਣਨੀ ਜੀ ਦੀ, ਉਹਦੇ ਜਿਹੜੇ ਅੰਦਰ ਆਤਮਾ ਹੈਗੀ ਆ ਉਹਦਾ ਭਲਾ ਕਰਨਾ, ਉਹਦਾ ਗਿਆਨ ਦੇਣਾ ਹੈਗਾ, ਉਹਦੇ ਗਿਆਨ ਦੇ ਨਾਲ ਉਹਦਾ ਜਿਹੜਾ ਪਾਰ ਉਤਾਰਾ ਹੋ ਸਕਦਾ ਹੈ। ਪਰ ਅਸੀਂ ਜਿਹੜਾ ਹੈਗਾ ਆਪਾਂ ਨੂੰ ਖੁਦ ਹੀ ਗਿਆਨ ਨਹੀਂ ਹੈਗਾ, ਕਿਉਂਕਿ ਆਪਾਂ ਕੱਪੜਿਆਂ ਨੂੰ ਹੀ ਖਾਲਸਾ ਮੰਨ ਲਿਆ ਹੈਗਾ। ਹੁਣ ਆਤਮਾ ਦਾ ਜਿਹੜਾ ਪਹਿਲਾ ਕੱਪੜਾ ਉਹ ਸਰੀਰ ਹੈਗਾ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਹੁਣ ਜਿਹੜਾ ਆਪਣੀ ਜੇ ਸੋਚ ਸੱਚ ਵਾਲੀ ਹੈਗੀ ਹੈ, ਹੁਕਮ ਵਿੱਚ ਚੱਲਣ ਵਾਲੀ ਹੈਗੀ ਆ, ਤੇ ਆਪਾਂ ਜਿਹੜੇ ਸੱਚ ਦੇ ਨੇੜੇ ਹੈਗੇ ਆ, ਤੇ ਜੇ ਆਪਾਂ ਹੁਕਮ ਵਿੱਚ ਨਹੀਂ ਚੱਲਦੇ ਤਾਂ ਆਪਾਂ ਹੁਕਮ ਤੋਂ ਦੂਰ ਹੈ। ਕਰਮੀ ਆਵੈ ਕੱਪੜਾ ਨਦਰੀ ਮੋਖ ਦਵਾਰ। ਹੁਣ ਜਿੰਨਾ ਚਿਰ ਆਪਾਂ ਕਰਮ ਫਿਲਾਸਫੀ ਨੂੰ ਮੰਨਦੇ ਹਾਂ, ਓਨਾ ਚਿਰ ਆਪਾਂ ਨੂੰ ਇਹ ਕੱਪੜਾ ਸਰੀਰ ਮਿਲਦਾ ਹੈ, ਹੋਰ ਬਾਹਰੀ ਪਹਿਰਾਵੇ ਨੂੰ ਕੱਪੜਾ ਨਹੀਂ ਕਹਿੰਦੇ ਹੈਗੇ। ਤੇ ਨਦਰੀ ਮੋਖ ਦੁਆਰ, ਹੁਣ ਜਿਹੜਾ ਮੋਖ ਦੁਆਰ ਜਿਹੜੀ ਮੁਕਤੀ ਮਿਲਣੀ ਹੈ ਉਹ ਤਾਂ ਮਿਲਣੀ ਹੈ ਜੇ ਆਪਾਂ ਗੁਰਬਾਣੀ ਦੇ ਉਪਦੇਸ਼ ਨੂੰ ਪਹਿਲਾਂ ਤਾਂ ਸਹੀ ਸੁਣੀਏ, ਫਿਰ ਉਹਨੂੰ ਮੰਨੀਏ, ਤਾਂ ਫਿਰ ਉਹਦੇ ਅਨੁਸਾਰ ਚੱਲੀਏ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਐ। ਜਿੰਨੀ ਵੀ ਆਪਣੇ ਕੋਲ ਗਿਆਨ ਹੈਗਾ, ਜਿਹੜੀ ਵੀ ਆਪਣੇ ਕੋਲ ਬੁੱਧ ਹੈ, ਤਨ ਮਨ ਧਨ, ਉਹ ਜਿਹੜੀ ਆ ਮਨ ਵੇਚੇ ਸਤਿਗੁਰ ਕੇ ਪਾਸ, ਉਹ ਜਿਹੜੀ ਬੁੱਧ ਹੈਗੀ ਆ ਹੁਕਮ ਅਨੁਸਾਰ ਚਲਾਉਣ ਦੀ ਕੋਸ਼ਿਸ਼ ਕਰਨੀ ਮਨ ਨੂੰ। ਮਨ ਵੇਚਣ ਦਾ ਮਤਲਬ ਹੈ ਗੁਰਬਾਣੀ ਨੂੰ ਨਹੀਂ ਪੜ੍ਹਨਾ, ਗੁਰਬਾਣੀ ਤੋਂ ਪੜ੍ਹਨਾ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਕਿਉਂਕਿ ਬਾਣੀ ਦੇ ਜਿਹੜੀ ਉਹਨੂੰ ਬਾਣੀ ਨੂੰ ਗੁਰੂ ਕਿਹਾ ਗਿਆ ਹੈ। ਜੇ ਗੁਰੂ ਹੈ ਤਾਂ ਗੁਰੂ ਤੋਂ ਸਿੱਖਿਆ ਲੈ ਕੇ ਗੁਰੂ ਦੀ ਸਿੱਖਿਆ ਅਨੁਸਾਰ ਚੱਲਣਾ ਹੈਗਾ, ਤੇ ਤਾਂ ਹੀ ਉਹਦੇ ਵਿੱਚ ਜਿਹੜਾ ਅੰਮ੍ਰਿਤ ਸਾਰ ਗਿਆਨ ਹੈਗਾ, ਸੱਚ ਹੈਗਾ, ਤੱਤ ਗਿਆਨ ਹੈਗਾ, ਤਾਂ ਮਿਲਣਾ ਹੈ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਹੁਣ ਜੇ ਆਪਾਂ ਵਿੱਦਿਆ ਨੂੰ ਵਿਚਾਰਾਂਗੇ ਤਾਂ ਉਹਦੇ 'ਚੋਂ ਆਪਾਂ ਨੂੰ ਪਰਉਪਕਾਰ ਕੀ ਹੁੰਦਾ ਸਮਝ ਆਊਗੀ। ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਕਿਉਂਕਿ ਜਿਹੜੀ ਅਵਿਦਿਆ ਹੈਗੀ, ਜਿਹੜਾ ਸੰਸਾਰ ਤੋਂ ਆਪਾਂ ਨੂੰ ਗਿਆਨ ਮਿਲਿਆ ਹੈ, ਉਹਦੇ ਨਾਲ ਆਪਾਂ ਵੱਡੇ ਵੱਡੇ ਤਿਉਹਾਰ ਮਨਾ ਕੇ, ਮੇਲੇ ਮਨਾ ਕੇ, ਲੰਗਰ ਲਾ ਕੇ, ਛਬੀਲਾਂ ਲਾ ਕੇ, ਹੋਰ ਜਿੰਨੇ ਵੀ ਬਾਹਰੀ ਕਲਚਰਲ ਚੀਜ਼ਾਂ ਕਰਕੇ ਹੀ ਆਪਾਂ ਸਮਝਦੇ ਕਿ ਆਪਾਂ ਗੁਰੂ ਵਾਲੇ ਬਣ ਗਏ। ਪਹਿਲੀ ਗੱਲ ਕਿ ਗੁਰੂ ਵਾਲੇ ਬਣਨ ਦਾ ਮਤਲਬ ਹੁੰਦਾ ਗਿਆਨ ਵਾਲੇ। ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਜੇ ਆਪਣੇ ਕੋਲ ਗੁਰੂ ਵਾਲੀ ਸਿੱਖਿਆ ਹੈਗੀ ਆ ਤਾਂ ਆਪਾਂ ਗੁਰੂ ਵਾਲੇ ਹਾਂ। ਹੁਣ ਜੇ ਕੋਈ ਇੱਥੇ ਕਿਸੇ ਵੀ ਧਾਰਮਿਕ ਸਿੱਖ ਕਿਤੇ ਵੀ ਦੇਖ ਲਓ, ਉਹਨੂੰ ਕੋਈ ਗੋਰਾ ਪੁੱਛ ਲੈਂਦਾ ਬਾਹਰਲੇ ਮੁਲਕਾਂ ਵਿੱਚ, ਤੁਸੀਂ ਆਹ ਵੱਡਾ ਦਮਾਲਾ ਬੰਨ੍ਹਿਆ ਹੈ, ਉੱਤੇ ਖੰਡਾ ਲਾਇਆ ਹੈ, ਤੁਹਾਡਾ ਧਰਮ ਕੀ ਹੈ? ਹੁਣ ਆਮ ਤੌਰ 'ਤੇ ਤਾਂ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੈ ਕਿ ਜਿਹੜਾ ਸਿੱਖ ਫਿਲਾਸਫੀ ਕੀ ਹੈ, ਸਿੱਖ ਵਿਚਾਰਧਾਰਾ ਕੀ ਹੈ। ਉਹ ਬਸ ਕਹੂਗੇ ਜੀ ਅਸੀਂ ਸਾਰਿਆਂ ਨੂੰ ਬਰਾਬਰ ਮੰਨਦੇ ਹਾਂ ਅਤੇ ਸਾਡੇ ਗੁਰਦੁਆਰਿਆਂ ਵਿੱਚ ਜਿਹੜਾ ਵੀ ਭੁੱਖਾ, ਜਿਹਨੂੰ ਵੀ ਲੰਗਰ ਦੀ ਲੋੜ ਆ, ਉਹ ਲੰਗਰ ਛਕ ਸਕਦਾ ਹੈਗਾ। ਬਸ ਇੰਨਾ ਕਿ ਉਹਨਾਂ ਨੂੰ ਅਸੀਂ ਮੀਟ ਨਹੀਂ ਖਾਂਦੇ, ਸ਼ਰਾਬ ਨਹੀਂ ਪੀਂਦੇ, ਇਹ ਚੀਜ਼ਾਂ ਜਿਹੜੀਆਂ ਉਹ ਉਹਨੂੰ ਹੀ ਧਰਮ ਸਮਝਦੇ ਹੈਗੇ। ਹੁਣ ਤੁਸੀਂ ਦੱਸੋ ਕਿ ਜੇ ਕੋਈ ਬੰਦਾ ਪੁੱਛ ਰਿਹਾ ਵੀ ਤੂੰ ਇਹ ਪਹਿਰਾਵਾ ਪਾਇਆ ਹੈਗਾ, ਹੁਣ ਕੋਈ ਸਮਝ ਲਓ ਕੋਈ ਡਾਕਟਰ ਹੈ ਜਾਂ ਵਕੀਲ ਹੈ, ਹੁਣ ਉਹਦੇ ਕੋਲ ਵਕਾਲਤ ਦਾ ਗਿਆਨ ਹੀ ਨਹੀਂ ਹੈਗਾ, ਅਤੇ ਕੀ ਉਹਨੂੰ ਤੁਸੀਂ ਵਕੀਲ ਮੰਨ ਲਓਗੇ? ਇਸੇ ਤਰ੍ਹਾਂ ਜਿਹੜਾ ਆਪਣੇ ਕੋਲ ਅੱਜ ਕੱਲ੍ਹ ਜਿਹੜੀ ਆਪਣੀ ਖਾਲਸੇ ਦੀ ਕਹਿ ਲਓ ਜਾਂ ਸਿੱਖ ਜਿਹੜੇ ਆਪਣੇ ਆਪ ਨੂੰ ਗੁਰਬਾਣੀ ਦੇ ਸਿੱਖ ਮੰਨ ਰਹੇ ਹੈਗੇ ਆ, ਉਹਨਾਂ ਦੀ ਬੜੀ ਜਿਹੜੀ ਇੱਜ਼ਤ ਘੱਟ ਗਈ ਹੈ। ਕਿਉਂਕਿ ਹੁਣ ਖਾਲੀ ਡਿੱਬਿਆਂ ਦੀ ਤਾਂ ਉਹ ਉੱਪਰ ਘੇ ਲਿਖਿਆ ਹੈਗਾ ਅਤੇ ਵਿੱਚ ਘਿਓ ਹੈ ਨਹੀਂ ਗਾ। ਖਾਲੀ ਡੱਬਿਆਂ ਦੀ ਇੱਜ਼ਤ ਤਾਂ ਹੋਣੀ ਨਹੀਂ ਹੈਗੀ। ਹੁਣ ਘਿਓ ਡੱਬੇ ਵਿੱਚ ਘਿਓ ਹੈਗਾ ਤਾਂ ਡੱਬੇ ਦੀ ਵੈਲਿਊ ਆ, ਅਤੇ ਜੇ ਡੱਬੇ ਵਿੱਚ ਘਿਓ ਹੀ ਨਹੀਂ ਤਾਂ ਫਿਰ ਤਾਂ ਉਹਨੂੰ ਫਿਰ ਉਹ ਤਾਂ ਕਾਲ ਦਾ ਗਰਾਸ ਹੀ ਹਨ। ਹੁਣ ਇਸ ਕਰਕੇ ਜਿਹੜਾ ਘਿਓ ਹੈਗਾ, ਤਤ ਤੇਲ ਨਾਮ ਕੀਆ ਬਾਤੀ, ਤਤ ਤੇਲ ਹੋਣਾ ਚਾਹੀਦਾ ਸੀ ਵਿੱਚ, ਆਤਮ ਗਿਆਨ ਹੋਣਾ ਚਾਹੀਦਾ ਸੀਗਾ, ਗੁਰਬਾਣੀ ਦਾ ਉਪਦੇਸ਼ ਹੋਣਾ ਚਾਹੀਦਾ ਸੀਗਾ। ਜੋ ਸਿੱਖ ਵਿਚਾਰਧਾਰਾ ਹੈਗੀ, ਜੋ ਭਗਤ ਸਾਹਿਬਾਨ ਜਾਂ ਜਿੰਨਿਆਂ ਦੀ ਵੀ ਬਾਣੀ ਆ ਉਹਨਾਂ ਤੋਂ ਮਿਲੀ ਹੈ, ਉਹਦਾ ਗਿਆਨ ਹੋਣਾ ਚਾਹੀਦਾ ਹੈਗਾ, ਤਾਂ ਆਪਾਂ ਸਿੱਖ ਹੈਗੇ ਹਾਂ। ਪਰ ਆਪਾਂ ਸਿੱਖ ਤੋਂ ਵੀ ਉੱਪਰ ਚਲੇ ਗਏ, ਆਪਾਂ ਤਾਂ ਨਾਂ ਦੇ ਨਾਲ ਖਾਲਸਾ ਲਾ ਰਹੇ ਹੈਗੇ। ਖਾਲਸਾ ਜਿਹੜਾ ਹੈਗਾ, ਜਿਹਦਾ ਹਿਰਦਾ ਸ਼ੁੱਧ ਹੈ, ਕਹਿੰਦੇ ਜਾ ਕੋ ਹਿਰਦਾ ਸ਼ੁੱਧ ਹੈ ਖੋਜ ਸ਼ਬਦ ਮਹਿ ਲੇ। ਹੁਣ ਜਿਹਦਾ ਹਿਰਦਾ ਸ਼ੁੱਧ ਹੋਊਗਾ ਉਹ ਸ਼ਬਦਾਂ ਦੇ ਵਿੱਚ ਜਿਹੜਾ ਗਿਆਨ ਹੈਗਾ ਉਹਨੂੰ ਖੋਜ ਲਊਗਾ। ਕਹਿੰਦੇ ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਕਹਿੰਦੇ ਬਾਣੀ ਜਿਹੜਾ ਵਿਰਲਾ ਉਹਦੀ ਵਿਚਾਰ ਕਰਦਾ, ਜਿਹੜਾ ਵਿਚਾਰ ਕਰੂਗਾ ਉਹਦਾ ਨਿਜ ਘਰ, ਉਹਦਾ ਦਸਵਾਂ ਦਵਾਰ ਵਿੱਚ ਵਾਸਾ ਹੋ ਜਾਊਗਾ। ਹੁਣ ਨਿਜ ਘਰ ਜਿਹੜਾ ਹੈਗਾ, ਆਪਾਂ ਤਾਂ ਨਿਜ ਘਰ ਦਾ ਨਹੀਂ ਗਿਆਨ, ਆਪਾਂ ਤਾਂ ਤ੍ਰਿਕੁਟੀ ਵਿੱਚ ਇਹ ਦਸਮ ਦਵਾਰ ਸਮਝੀ ਜਾਂਦੇ ਹੈਗੇ। ਇਸ ਕਰਕੇ ਹਰੇਕ ਬੰਦਾ ਜਿਹੜਾ ਉਹ ਤ੍ਰਿਕੁਟੀ ਵਿੱਚ ਦਸਮ ਦਵਾਰ ਮੰਨ ਰਿਹਾ ਹੈਗਾ, ਜਿਹੜਾ ਕਿ ਬਿਲਕੁਲ ਗੁਰਬਾਣੀ ਦੇ ਉਲਟ ਹੈ। ਗੁਰਬਾਣੀ ਕਹਿੰਦੀ RAM ਨਾਮ ਉਰ ਮੈਂ ਗਹਿਓ। ਜਿਹੜਾ ਰਾਮ ਦਾ ਗਿਆਨ ਹੈ, ਜਿਹੜਾ ਸੱਚ ਦਾ ਗਿਆਨ ਹੈ, ਜਿਹੜਾ ਆਤਮ ਗਿਆਨ, ਉਹਨੂੰ ਹਿਰਦੇ ਵਿੱਚ ਵਿਚਾਰਨਾ। ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਕੇ ਤਤ ਨਾ ਜਾਈ। ਜਿਹੜਾ ਹਰ ਕਾ ਬਿਲੋਵਨਾ ਹੈਗਾ ਉਹਦੀ ਹਿਰਦੇ 'ਚ ਵਿਚਾਰ ਕਰਨੀ ਹੈ। ਸਹਿਜ ਬੁਲਾਉਣਾ, ਸਹਿਜ ਦਾ ਮਤਲਬ ਹੈਗਾ ਕਿ ਪੂਰਾ ਧਿਆਨ ਆਪਣਾ ਮਨ ਚਿੱਤ ਇੱਕ ਕਰਕੇ ਫੇਰ ਉਹਦੇ 'ਤੇ, ਫਿਰ ਉਹਦੇ ਵਿੱਚੋਂ ਆਪਾਂ ਨੂੰ ਕੁਛ ਸਮਝ ਮਿਲੇਗੀ। ਹੁਣ ਆਪਣਾ ਮਨ ਤਾਂ ਦਸਾਂ ਦਿਸ਼ਾਂ ਵਿੱਚ ਭੱਜ ਰਿਹਾ ਹੈਗਾ, ਅਤੇ ਦਸਾਂ ਦਿਸ਼ਾਂ ਵਿੱਚ ਭੱਜਣ ਕਰਕੇ ਆਪਾਂ ਜਿਹੜਾ ਹੈਗਾ ਜੋ ਕੁਛ ਵੀ ਅੱਜ ਕੱਲ੍ਹ ਨਜ਼ਰ ਆਉਂਦਾ ਹੈਗਾ ਸਾਰਾ ਬਾਹਰ ਮੁਖੀ ਧਿਆਨ ਹੈ, ਕਿਸੇ ਨੂੰ ਵੀ ਨਿੱਜ ਘਰ ਬਾਰੇ ਜਾਣਕਾਰੀ ਨਹੀਂ ਹੈਗੀ। ਹੁਣ ਜਿਹੜਾ ਨਿੱਜ ਘਰ ਵਿੱਚ ਵਾਸਾ ਹੈਗਾ, ਗੁਰਬਾਣੀ ਤਾਂ ਕਹਿ ਰਹੀ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਜਿਹਦਾ ਨਿੱਜ ਘਰ ਵਿੱਚ ਵਾਸਾ ਹੈ ਉਹਦਾ ਤਾਂ ਉਹਨੂੰ ਤਾਂ ਰੋਜ਼ ਨਵੇਂ ਤੋਂ ਨਵਾਂ ਗਿਆਨ ਆਉਂਦਾ ਹੈਗਾ। ਪਰ ਜੇ ਆਪਾਂ ਨੂੰ ਨਵੇਂ ਤੋਂ ਨਵਾਂ ਗਿਆਨ ਨਹੀਂ ਮਿਲ ਰਿਹਾ, ਆਪਾਂ ਤਾਂ ਸਾਖੀਆਂ ਹੀ ਸੁਣਾ ਰਹੇ ਹੈਗੇ, ਤਾਂ ਫਿਰ ਆਪਣਾ ਨਿੱਜ ਘਰ ਵਿੱਚ ਵਾਸਾ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।